ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਥਾਣਾ ਸ਼੍ਰੀ anandpursahib ਦੇ ਅੰਤਰਗਤ ਆਂਦੇ ਪਿੰਡ ਢਰੂ ਤੋਂ ਇੱਕ ਨੌਜਵਾਨ ਭੇਦ ਭਰੇ ਹਾਲਾਤਾਂ ਦੇ ਵਿੱਚ ਗਾਇਬ ਹੋ ਗਿਆ ਹੈ, ਜਿਸ ਦੇ ਸਬੰਧ ਦੇ ਵਿੱਚ ਸੂਚਨਾ ਥਾਣਾ ਸ਼੍ਰੀ anandpursahib ਨੂੰ ਦੇ ਦਿੱਤੀ ਗਈ ਹੈ। ਰਾਜੀਵ ਕੁਮਾਰ ਜੋ ਕਿ ਤਿੰਨ ਦਿਨ ਪਹਿਲਾਂ ਲਾਪਤਾ ਹੋ ਗਿਆ ਸੀ, ਉਸ ਦੇ ਕੱਪੜੇ, ਚੱਪਲਾਂ ਅਤੇ ਹੋਰ ਸਮਾਨ ਨਹਿਰ ਦੇ ਕਿਨਾਰੇ ਤੋਂ ਮਿਲਿਆ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦਾ ਮੁੰਡਾ ਗੁਆਂਢੀਆਂ ਦੇ ਮੁੰਡੇ ਦੇ ਨਾਲ ਮੱਝ ਨੂੰ ਟੋਬੇ ਤੱਕ ਛੱਡਣ ਦੇ ਲਈ ਗਿਆ ਸੀ, ਪਰ ਉਹ ਵਾਪਸ ਨਹੀਂ ਪਰਤਿਆ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਉਸ ਦੀ ਭਾਲ ਸ਼ੁਰੂ ਕਰ ਦਿੱਤੀ ਅਤੇ ਭਾਲ ਕਰਨ ਤੋਂ ਬਾਅਦ ਉਸ ਦੇ ਕੱਪੜੇ ਨਹਿਰ ਦੇ ਕਿਨਾਰੇ ਮਿਲੇ ਤੇ ਹੁਣ ਪਰਿਵਾਰ ਵਾਲੇ police ਤੋਂ ਇਨਸਾਫ ਦੀ ਮੰਗ ਕਰ ਰਹੇ ਹਨ ਕਿ ਉਹਨਾਂ ਨੂੰ ਬਣਦਾ ਇਨਸਾਫ ਦਿੱਤਾ ਜਾਵੇ। ਸ਼੍ਰੀ anandpursahib ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਜੀ, ਮੈਂ ਪਿੰਡ ਢਰੂ ਦਾ ਰਹਿਣ ਵਾਲਾ ਜੀ, ਜ਼ਿਲ੍ਹਾ ਮੇਰਾ ropar, ਤਹਿਸੀਲ anandpursahib ਹੈ ਜੀ।
ਹਾਂਜੀ।
ਅਤੇ ਜਿਹੜੀ ਇਹ ਵਪ ਘਟਨਾ ਵਾਪਰੀ ਹੈ ਜੀ, ਇਹ ਮੇਰਾ ਭਤੀਜਾ ਜੀ, ਮੇਰੇ ਤਾਏ ਦਾ ਪੋਤਾ ਜੀ,
ਕੀ ਨਾਂ ਜੀ ਉਹਦਾ?
ਇਹਦਾ ਨਾਮ ਰਾਜੀਵ ਕੁਮਾਰ ਹੈ ਜੀ। ਇਹ ਸਾਡੇ ਪਿੰਡ ਦੇ ਗੁਆਂਢੀ ਮੁੰਡੇ ਆ ਜੀ, ਗੁੱਜਰਾਂ ਚੋਂ ਸੁੱਖ ਰਾਮ ਦਾ ਮੁੰਡਾ ਜੀ ਰਮਨ ਕੁਮਾਰ ਅਤੇ ਬਲਦੇਵ, ਉਹ ਮਾਨਸੇ ਦਾ ਮੁੰਡਾ ਜੀ। ਇੱਕ ਮੁੰਡੇ ਦਾ ਡੈਡੀ ਦੀ ਡੈਥ ਹੋ ਗਈ ਜੀ, ਅਮਰਨਾਥ ਦਾ ਜੀ, ਉਹਦਾ ਅੱਗੇ ਮੁੰਡਾ ਜੀ ਜੀਤ ਰਾਮ ਜੀ। ਇਹਨਾਂ 'ਚੋਂ ਇੱਕ ਨੇ ਆਵਾਜ਼ ਮਾਰੀ ਕਿ ਅਸੀਂ ਮੱਝ ਛੱਡ ਕੇ ਆਉਣੀ, ਟੋਭਾ ਟਪਾ ਕੇ ਆਉਣੀ ਜੀ। ਪਿੰਡ ਵਿੱਚ ਸਾਡਾ ਟੋਭਾ ਜੀ, ਉੱਥੇ ਦੇ ਲੰਘੇ ਜੀ। ਉਹਦੇ ਬਾਅਦ ਇਹ ਵਾਪਸ ਨਹੀਂ ਮੁੰਡਾ ਆਇਆ ਜੀ। ਮੁੰਡਾ ਜਦ ਵਾਪਸ ਨਹੀਂ ਆਇਆ, ਅਸੀਂ ਸ਼ਾਮ ਨੂੰ ਇਹਨਾਂ ਨੂੰ ਪੁੱਛਿਆ, ਇਹਨਾਂ ਨੇ ਸਾਨੂੰ ਦੱਸਿਆ ਨਹੀਂ। ਇਹ ਕਹਿੰਦੇ ਮੁੰਡਾ ਦੁਪਹਿਰ ਦਾ ਤੁਹਾਡਾ ਚੱਲ ਗਿਆ ਜੀ ਵਾਪਸ, ਅਤੇ ਮੁੰਡਾ ਨਹੀਂ ਜੀ ਘਰ ਆਇਆ।
ਤੇ ਕਿੰਨੀ ਦੇਰ ਦੀ ਘਟਨਾ ਹੈ ਜੀ?
ਇਹ ਜੀ ਛੇ ਤਰੀਕ ਦੀ ਗੱਲ ਹੈ ਜੀ।
ਠੀਕ ਹੈ।
ਹਾਂਜੀ,
ਤੇ ਲੱਭਿਆ ਕਿੱਦਾਂ, ਦੂਜੇ ਦਿਨ ਕਿ ਠੀਕ ਹੈ।
ਇਹ ਦੂਏ ਦਿਨ ਜੀ। ਅਤੇ ਜਦ ਅਸੀਂ ਦੂਏ ਦਿਨ ਇਹਨੂੰ ਸਵੇਰੇ ਘਰ ਪੁੱਛਿਆ ਜੀ, ਇਹ ਸਾਫ਼ ਉਹਨਾਂ ਲੱਗ ਗਏ ਕਰਨ। ਇਹ ਅਸੀਂ ਜਾਂਚ ਪੜਤਾਲ ਜੀ ਕੀਤੀ, ਅਸੀਂ ਰਿਸ਼ਤੇਦਾਰਾਂ ਨੂੰ ਫੋਨ ਕੀਤਾ ਕਿ ਮੁੰਡਾ ਅੱਗੇ ਪਿੱਛੇ ਨਾ ਚੱਲ ਗਿਆ ਹੋਊ ਬਾਈ, ਮੁੰਡਾ ਅੱਗੇ ਪਿੱਛੇ ਕਿਤੇ ਨਹੀਂ ਦਾ ਜੀ। ਉਹਦੇ ਬਾਅਦ ਸਰ ਅਸੀਂ ਜਿੱਦਾਂ ਕਿ ਮੇਲੇ ਕਰਕੇ ਵੀ ਚਲੋ ਮੇਲੇ 'ਚ ਨਿਆਣਾ ਚੱਲ ਜਾਂਦਾ ਜੀ, ਕੁਛ ਮੇਲੇ ਵੱਲ ਨੂੰ ਬੰਦੇ ਭੇਜਦੇ ਜੀ, ਨਿਆਣੇ ਦੇ ਵੀ ਰੋਡ 'ਤੇ ਜੀ, ਫੁੱਲਾਂ ਟੋਭੇ 'ਤੇ, ਉੱਧਰ ਪਤਾ ਨਹੀਂ ਲੱਗਿਆ ਜੀ। ਠੇਕਿਆਂ 'ਤੇ ਅਸੀਂ ਪਤਾ ਕਰ ਲਿਆ, ਕਿਸੇ ਨੇ ਦਾਰੂ ਮੰਗਾਉਣ ਵਾਸਤੇ ਬੁਲਾਇਆ ਹੋਊਗਾ, ਉੱਧਰ ਨਹੀਂ ਜੀ ਪਤਾ ਲੱਗਿਆ ਜੀ। ਜਦ ਅਸੀਂ ਸਰ ਨਹਿਰ ਦੀ ਪਰੜੀ ਪਰੜੀ ਜਾ ਰਹੇ ਜੀ, ਤਾਂ ਸਾਨੂੰ ਉੱਥੇ ਇਹਦੇ ਕੱਪੜੇ ਮਿਲੇ ਜੀ। ਕੱਪੜੇ ਮਿਲਣ ਤੋਂ ਬਾਅਦ ਜੀ ਅਸੀਂ ਐਫ ਆਈ ਆਰ ਕਰਾਈ, ਇੱਥੇ ਐਪਲੀਕੇਸ਼ਨ ਦਿੱਤੀ ਥਾਣੇ ਵਿੱਚ anandpursahib.
ਕੀ ਕੀ ਸਮਾਨ ਮਿਲਿਆ ਜੀ?
ਉੱਥੇ ਸਰ ਇਹਨਾਂ ਦਾ ਜੀ ਇੱਕ ਪੈਨ ਪਜਾਮਾ ਜਾਂ ਲੋਅਰ ਜਿਹੇ ਟਾਈਪ ਹੈ ਜੀ, ਇੱਕ ਟੀ ਸ਼ਰਟ ਹੈ ਜੀ, ਇੱਕ ਕੜਾ ਹੈ ਜੀ, ਇੱਕ ਗਲ ਦੀ ਇੱਦਾਂ ਦੀ ਹਲਕੀ ਜਿਹੀ ਡੋਰ ਹੈ ਜੀ ਕਾਲੇ ਰੰਗ ਦੀ, ਅਤੇ ਇੱਕ ਘੜੀ ਤੀ ਜੀ।
ਅੱਛਾ।
ਇਹ ਹੈ ਸਰ ਜੀ।
ਕੀ ਕਹਿੰਦੀ police, ਕੀ ਕਹਿੰਦੀ? ਕ-
ਸਰ police ਨੂੰ ਅਸੀਂ ਕੱਲ੍ਹ ਦੁਪਹਿਰ ਦੀ ਐਫ ਆਈ ਆਰ ਕਰਾਈ ਵੀ ਜੀ, ਅਤੇ ਸਾਡੀ ਸਵੇਰ ਦੀ ਕੋਈ ਸੁਣਵਾਈ ਨਹੀਂ ਤੀ। ਅਤੇ ਜਦ ਸਾਡੇ ਪਿੰਡ ਦੇ ਨੌਜਵਾਨ ਜੇ ਬਜ਼ੁਰਗ ਆਦਮੀ ਇਕੱਠੇ ਹੋ ਕੇ ਆਏ, ਤਾਂ ਇਹਨਾਂ ਨੂੰ ਸਾਨੂੰ ਹੁਣ ਕਿਹਾ ਵੀ ਪੰਜ ਵਜੇ ਤੱਕ ਤੁਹਾਨੂੰ ਬੁਲਾ ਲੈਣਾ ਜੀ, ਅਤੇ ਹੁਣ ਉਹ ਦੂਜਾ ਧਿਰ ਆਇਆ ਜੀ।
ਕਿੰਨੇ ਬੰਦੇ ਮੁੰਡੇ ਅਰੈਸਟ ਕੀਤੇ ਆਏ, ਬੁਲਾਏ ਹੋਏ?
ਮੁੰਡੇ ਸਰ ਤਿੰਨ ਬੁਲਾਏ ਜੀ, ਤਿੰਨਾਂ ਜਿਨ੍ਹਾਂ ਦੇ ਨਾਮ 'ਤੇ ਉਹ ਤਿੰਨੇ ਮੁੰਡੇ ਹੁਣ ਆਏ ਜੀ।
ਆ ਗਏ।
ਹਾਂਜੀ ਸਰ।
ਕੀ ਮ- ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਵੀ?
ਸਰ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਇਨਸਾਫ ਕੀਤਾ ਜਾਵੇ, ਜੇ ਇਹ ਦੋਸ਼ੀ ਹੈ ਜਾਂ ਇਹਨਾਂ ਨੇ ਮੁੰਡਾ ਮਾਰਿਆ ਏ ਤਾਂ ਇਹਨਾਂ 'ਤੇ ਸਖਤ ਕਾਰਵਾਈ ਕੀਤੀ ਜਾਵੇ।